ਉਹ ਯਾਰ, ਐਕਸੀਡੈਂਟ ਹੋਇਆ, ਗੱਡੀ ਰੇੜ ਸੇ ਰਗੜ ਗਈ ਦੋ ਜਣਿਆਂ ਨੂੰ ਬਹੁਤ ਬੁਰੀ ਤਰ੍ਹਾਂ, ਸਰਦਾਰ ਜਿਹਾ ਸੀ ਇੱਕ।
ਕੋਈ ਦੋਨਾਂ ਨੇ ਵੱਜੀ ਆ, ਦੋ ਉੱਧਰ ਵੀ ਹੈਗੇ ਆ।
ਉੱਧਰ ਵੀ ਹੈ?
ਦੋ ਉੱਥੇ ਵੀ ਦਿਖੇ ਹੋਏ।
ਉੱਥੇ ਵੀ ਹੈ। ਹਾਂ, ਵਧੀਆ ਵਧੀਆ।
ਉਹ ਪਤਾ ਕਹਿੰਦੇ ਡੈਥ ਹੋ ਗਿਆ।
ਨਹੀਂ ਨਹੀਂ, ਉਹ ਨਹੀਂ ਨਹੀਂ ਯਾਰ, ਅੱਗੇ ਵੀ। ਇਹਨਾਂ ਦਾ ਤੇਲ ਖਤਮ ਹੋਇਆ ਤਾਂ ਤੇਲ ਲੈਣ ਆਏ ਸੀ।
ਇਹਨਾਂ ਤੇਲ ਲੈਣ ਆਏ ਜਾ ਰਹੇ ਸੀਗੇ, ਦਵਾਈ ਲੈਣ ਜਾ ਰਹੇ ਸੀ ਹਸਪੀਟਲ।
ਕਿੱਥੇ ਕਿੱਥੇ ਆ?
ਨਿਊ ਕੈਂਟ ਰੋਡ ਚਾਰ ਨੰਬਰ।
ਕੋਈ ਗੱਲ ਨਹੀਂ, ਘਬਰਾਓ ਨਾ, ਕੋਈ ਗੱਲ ਨਹੀਂ, ਸੈੱਟ ਆ, ਕੋਈ ਕੋਈ ਗੱਲ ਨਹੀਂ, ਸੈੱਟ ਹੋ ਜਾਊਗਾ।
ਨਾਲ ਬੈਠ ਜਾਓ, ਨਾਲ ਬੈਠ ਜਾਓ।
ਪੈਦਲ ਸੀਗੇ? ਨਾਲ ਬੈਠੋ। ਪੈਦਲ ਤੁਸੀਂ?
ਗੱਡੀ ਖੜੀ ਹੈ ਜੀ।
ਚਾਬੀ ਕਿੱਥੇ ਗੱਡੀ ਦੀ? ਕੋਈ ਨੀ, ਤੁਸੀਂ ਰੱਖੋ ਆਪਦੇ ਕੋਲ ਇਹ, ਬਾਈ ਨੂੰ ਫੜਾ ਦਿਓ, ਜਿਹੜੇ ਹੁਣ ਤੁਹਾਡੇ ਕੋਲ ਆਉਣਗੇ ਮੈਡੀਕਲ ਉਹ, ਤੁਸੀਂ ਨਾਲ ਚੱਲ ਜਾਓ ਇਹਨਾਂ ਦੇ।
ਉਹ ਯਾਰ, ਐਕਸੀਡੈਂਟ ਹੋਇਆ, ਗੱਡੀ ਰੇੜ ਸੇ ਰਗੜ ਗਈ ਦੋ ਜਣਿਆਂ ਨੂੰ ਬਹੁਤ ਬੁਰੀ ਤਰ੍ਹਾਂ, ਸਰਦਾਰ ਜਿਹਾ ਸੀ ਇੱਕ।
ਕੋਈ ਦੋਨਾਂ ਨੇ ਵੱਜੀ ਆ, ਦੋ ਉੱਧਰ ਵੀ ਹੈਗੇ ਆ।
ਉੱਧਰ ਵੀ ਹੈ?
ਦੋ ਉੱਥੇ ਵੀ ਦਿਖੇ ਹੋਏ।
ਉੱਥੇ ਵੀ ਹੈ।
ਹਾਂ, ਵਧੀਆ ਵਧੀਆ।
ਉਹ ਪਤਾ ਕਹਿੰਦੇ ਡੈਥ ਹੋ ਗਿਆ।
ਨਹੀਂ ਨਹੀਂ, ਉਹ ਨਹੀਂ ਨਹੀਂ ਯਾਰ, ਅੱਗੇ ਵੀ। ਇਹਨਾਂ ਦਾ ਤੇਲ ਖਤਮ ਹੋਇਆ ਤਾਂ ਤੇਲ ਲੈਣ ਆਏ ਸੀ।
ਇਹਨਾਂ ਤੇਲ ਲੈਣ ਆਏ ਜਾ ਰਹੇ ਸੀਗੇ, ਦਵਾਈ ਲੈਣ ਜਾ ਰਹੇ ਸੀ ਹਸਪੀਟਲ।
ਕਿੱਥੇ ਕਿੱਥੇ ਆ?
ਨਿਊ ਕੈਂਟ ਰੋਡ ਚਾਰ ਨੰਬਰ।
ਕੋਈ ਗੱਲ ਨਹੀਂ, ਘਬਰਾਓ ਨਾ, ਕੋਈ ਗੱਲ ਨਹੀਂ, ਸੈੱਟ ਆ, ਕੋਈ ਕੋਈ ਗੱਲ ਨਹੀਂ, ਸੈੱਟ ਹੋ ਜਾਊਗਾ।
ਨਾਲ ਬੈਠ ਜਾਓ, ਪੈਦਲ ਸੀਗੇ?
ਨਾਲ ਬੈਠ ਜਾਓ, ਨਾਲ ਬੈਠ ਜਾਓ।
ਨਾਲ ਬੈਠੋ। ਪੈਦਲ ਤੁਸੀਂ?
ਗੱਡੀ ਖੜੀ ਹੈ ਜੀ।
ਚਾਬੀ ਕਿੱਥੇ ਗੱਡੀ ਦੀ? ਕੋਈ ਨੀ, ਤੁਸੀਂ ਰੱਖੋ ਆਪਦੇ ਕੋਲ ਇਹ, ਬਾਈ ਨੂੰ ਫੜਾ ਦਿਓ, ਜਿਹੜੇ ਹੁਣ ਤੁਹਾਡੇ ਕੋਲ ਆਉਣਗੇ ਮੈਡੀਕਲ ਉਹ, ਤੁਸੀਂ ਨਾਲ ਚੱਲ ਜਾਓ ਇਹਨਾਂ ਦੇ।
ਉਹ ਯਾਰ, ਐਕਸੀਡੈਂਟ ਹੋਇਆ, ਗੱਡੀ ਰੇੜ ਸੇ ਰਗੜ ਗਈ ਦੋ ਜਣਿਆਂ ਨੂੰ ਬਹੁਤ ਬੁਰੀ ਤਰ੍ਹਾਂ, ਸਰਦਾਰ ਜਿਹਾ ਸੀ ਇੱਕ।
ਕੋਈ ਦੋਨਾਂ ਨੇ ਵੱਜੀ ਆ, ਦੋ ਉੱਧਰ ਵੀ ਹੈਗੇ ਆ।
ਉੱਧਰ ਵੀ ਹੈ?
ਦੋ ਉੱਥੇ ਵੀ ਦਿਖੇ ਹੋਏ।
ਉੱਥੇ ਵੀ ਹੈ।
ਹਾਂ, ਵਧੀਆ ਵਧੀਆ।
ਉਹ ਪਤਾ ਕਹਿੰਦੇ ਡੈਥ ਹੋ ਗਿਆ।
ਨਹੀਂ ਨਹੀਂ, ਉਹ ਨਹੀਂ ਨਹੀਂ ਯਾਰ, ਅੱਗੇ ਵੀ।
ਵਹੀਕਲ ਕਿਹੜਾ ਸੀਗਾ ਤੁਹਾਡੇ ਕੋਲੇ? ਵਹੀਕਲ ਕਿਹੜਾ ਸੀਗਾ?
ਇਹਨਾਂ ਦਾ ਤੇਲ ਖਤਮ ਹੋਇਆ ਤਾਂ ਤੇਲ ਲੈਣ ਆਏ ਸੀ।
ਇਹਨਾਂ ਤੇਲ ਲੈਣ ਆਏ ਜਾ ਰਹੇ ਸੀਗੇ, ਦਵਾਈ ਲੈਣ ਜਾ ਰਹੇ ਸੀ ਹਸਪੀਟਲ।
ਕਿੱਥੇ ਕਿੱਥੇ ਆ?
ਨਿਊ ਕੈਂਟ ਰੋਡ ਚਾਰ ਨੰਬਰ।
ਕੋਈ ਗੱਲ ਨਹੀਂ, ਘਬਰਾਓ ਨਾ, ਕੋਈ ਗੱਲ ਨਹੀਂ, ਸੈੱਟ ਆ, ਕੋਈ ਕੋਈ ਗੱਲ ਨਹੀਂ, ਸੈੱਟ ਹੋ ਜਾਊਗਾ।
ਨਾਲ ਬੈਠ ਜਾਓ, ਪੈਦਲ ਸੀਗੇ?
ਨਾਲ ਬੈਠ ਜਾਓ, ਨਾਲ ਬੈਠ ਜਾਓ।
ਨਾਲ ਬੈਠੋ। ਪੈਦਲ ਤੁਸੀਂ?
ਗੱਡੀ ਖੜੀ ਹੈ ਜੀ।
ਚਾਬੀ ਕਿੱਥੇ ਗੱਡੀ ਦੀ? ਕੋਈ ਨੀ, ਤੁਸੀਂ ਰੱਖੋ ਆਪਦੇ ਕੋਲ ਇਹ, ਬਾਈ ਨੂੰ ਫੜਾ ਦਿਓ, ਜਿਹੜੇ ਹੁਣ ਤੁਹਾਡੇ ਕੋਲ ਆਉਣਗੇ ਮੈਡੀਕਲ ਉਹ, ਤੁਸੀਂ ਨਾਲ ਚੱਲ ਜਾਓ ਇਹਨਾਂ ਦੇ।